14 ਸਾਲ ਪਹਿਲਾਂ ਇੱਕ ਛੋਟਾ ਜਿਹਾ ਦੁਸ਼ਹਿਰਾ ਮਨਾਇਆ ਗਿਆ। ਇੱਕ ਰਾਵਣ ਦਾ ਪੁਤਲਾ ਜਿਹੜਾ ਬੱਚਿਆਂ ਨੇ ਆਪ ਬਣਾਇਆ ਸੀਗਾ ਘਰ ਦੇ ਵਿੱਚ ਤਿਆਰ ਕਰਕੇ ਪਟਾਕੇ ਪਾ ਕੇ। ਅੱਜ ਉਹ ਰੂਪ ਦੇਖ ਲਓ ਤੁਸੀਂ, ਕਿੱਡਾ ਵਿਸ਼ਾਲ ਰਾਵਣ ਔਰ ਕਿੱਡਾ ਵਿਸ਼ਾਲ ਇਕੱਠ। ਜਿਵੇਂ ਜਿਵੇਂ ਰਾਤ ਦਾ ਹਨੇਰਾ ਪਸਰੀ ਜਾਊਗਾ ਨਾ, ਉਵੇਂ ਉਵੇਂ ਤੁਸੀਂ ਦੇਖੋਗੇ ਕਿ ਜਿਹੜੀ ਲਾਈਟਿੰਗ ਦਾ ਪ੍ਰੋਗਰਾਮ ਹੈ ਉਵੇਂ ਉਵੇਂ ਵੱਧ ਜਚੀ ਜਾਊਗਾ। ਬੜਾ ਸ਼ਾਨਦਾਰ ਪ੍ਰੋਗਰਾਮ।
ਆਪਣਾ ਰਾਵਣ ਦਹਨ ਦਾ ਪ੍ਰੋਗਰਾਮ ਵੀ ਸੀ, ਉਸ ਤੋਂ ਬਾਅਦ ਡਾਂਡੀਆਂ ਦਾ ਪ੍ਰੋਗਰਾਮ ਹੈ, ਭੰਗੜਾ, ਪੰਜਾਬ ਦੇ ਵਧੀਆ ਸੰਗੀਤ ਆਪਣੇ ਗੀਤਕਾਰ ਵੀ ਉਰੇ ਪਹੁੰਚੇ ਸੀ।
ਤੇ ਰਾਵਣ ਦਹਨ ਦਾ ਮਤਲਬ ਇਹ ਨਹੀਂ ਹੈ ਕਿ ਅਸੀਂ ਰਾਵਣ ਨੂੰ ਜਲਾਣਾ। ਰਾਵਣ ਨੂੰ ਜਲਾਉਣ ਦੇ ਨਾਲ ਨਾਲ ਤੁਸੀਂ ਆਪਣੇ ਅੰਦਰ ਦੇ ਜੋ ਅਹੰਕਾਰ ਹੈ, ਜੋ ਬੁਰੀਆਂ ਭਾਵਨਾਵਾਂ, ਉਹਨਾਂ ਨੂੰ ਜਲਾਉਂਦਾ ਹੈ।
और ये जो बुराई पर अच्छाई की जीत है, अपने मन में एक संकल्प लेकर के यदि हम एक बुराई को त्यागते हैं तो रोजाना ही दशहरा है।
ਅਸੀਂ ਇਹ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਭਾਰਤ ਦੇ ਵਿੱਚ ਬੁਰਾਈ ਕਦੇ ਵੀ ਨਹੀਂ ਜਿੱਤਦੀ, ਹਮੇਸ਼ਾ ਅੱਛਾਈ ਜਿੱਤਦੀ।
ਇੱਕ ਰਾਵਣ ਕਾ ਸੰਹਾਰ।
ਇੱਥੇ Somsons ਕਲੋਨੀ ਦੇ ਵਿੱਚ ਕੀਤਾ ਜਾਂਦਾ ਹੈ, ਹਰ ਸਾਲ 14ਵਾਂ ਆਯੋਜਨ ਕੀਤਾ ਹੈ। ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ। ਕਾਫੀ ਤਾਦਾਦ ਦੇ ਵਿੱਚ ਲੋਕ ਉਰੇ ਪਹੁੰਚੇ ਨੇ ਔਰ ਦੁਸ਼ਹਿਰੇ ਦਾ ਆਨੰਦ ਮਾਣ ਰਹੇ ਨੇ ਔਰ ਖਾਸ ਤੌਰ ਤੇ ਉਚੇਚੇ ਤੌਰ ਤੇ ADC ਸਾਹਿਬ ਉਰੇ ਪਹੁੰਚੇ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਉਹਨਾਂ ਨਾਲ ਵੀ। ਸਰ, ਦੁਸ਼ਹਿਰੇ ਦੇ ਮੌਕੇ ਤੇ ਤੁਸੀਂ ਉਰੇ ਪਹੁੰਚੇ ਹੋ ਤੇ ਬੁਰਾਈ ਤੇ ਅੱਛਾਈ ਦੀ ਜਿੱਤ ਹੋਈ ਹੈ, ਕੀ ਕਹੋਗੇ ਸਰ?
ਬਿਲਕੁਲ, ਸਾਡਾ ਮਤਲਬ ਇਹ ਇਤਿਹਾਸ ਹੈ ਪੰਜਾਬੀਆਂ ਦਾ ਵੀ, ਭਾਰਤੀਆਂ ਦਾ ਵੀ। ਅਸੀਂ ਬੁਰਾਈ ਨੂੰ ਸਹਿਣ ਨਹੀਂ ਕਰ ਸਕਦੇ, ਅਸੀਂ ਹਮੇਸ਼ਾ ਅੱਛਾਈ ਵੱਲ ਹੀ ਖੜ੍ਹੇ ਹਾਂ। ਸਾਡਾ ਇਤਿਹਾਸ ਦੱਸਦਾ ਹੈ, ਰਾਵਣ ਨੇ ਬਹੁਤ ਮਾੜੇ ਕੰਮ ਕੀਤੇ ਲਾਈਫ ਦੇ ਵਿੱਚ, ਅਤੇ ਅੱਜ ਵੀ ਅਸੀਂ ਇਹ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਭਾਰਤ ਦੇ ਵਿੱਚ ਬੁਰਾਈ ਕਦੇ ਵੀ ਨਹੀਂ ਜਿੱਤਦੀ, ਹਮੇਸ਼ਾ ਅੱਛਾਈ ਜਿੱਤਦੀ।
ਕੀ ਲੱਗਦਾ ਵੀ ਛੋਟੇ ਛੋਟੇ ਆਯੋਜਨ ਹੋਣੇ ਚਾਹੀਦੇ ਨੇ?
ਬਿਲਕੁਲ ਬਿਲਕੁਲ, ਮਤਲਬ ਇਹ ਆਯੋਜਨ ਇਸ ਕਰਕੇ ਹੋਣੇ ਚਾਹੀਦੇ ਹੈ ਤਾਂ ਕਿ ਅਸੀਂ ਲੋਕ ਸਮਝ ਸਕੀਏ, ਅਸੀਂ ਬੁਰਾ ਨਾ ਕਰੀਏ, ਅਸੀਂ ਚੰਗਾ ਹੀ ਕਰੀਏ।
ਪੁਖਤਾ ਇੰਤਜ਼ਾਮ ਕੀਤੇ ਹੋਏ ਨੇ?
ਹਾਂ ਬਿਲਕੁਲ, ਪੁਖਤਾ ਇੰਤਜ਼ਾਮ ਕੀਤੇ ਹੈ। ਸਾਡਾ ਦੋ ਤਰ੍ਹਾਂ ਦਾ ਮਕਸਦ ਹੁੰਦਾ ਹੈ, ਨਾਲੇ ਹਾਜ਼ਰੀ ਲਵਾਉਣੀ, ਨਾਲੇ ਚੈੱਕ ਕਰਨਾ। ਅਸੀਂ ਚੈੱਕ ਵੀ ਕਰ ਲਿਆ, ਇੰਤਜ਼ਾਮ ਵਧੀਆ ਨੇ ਅਤੇ ਅਸੀਂ ਆਪਣੀ ਹਾਜ਼ਰੀ ਵੀ ਲਵਾ ਦਿੱਤੀ।
ਮੈਡਮ, ਤੁਸੀਂ ਵੀ ਖਾਸ ਤੌਰ ਤੇ ਉਰੇ ਪਹੁੰਚੇ ਹੋ ਅਮਰਗੜ੍ਹ ਤੋਂ, ਕੀ ਕਹੋਗੇ?
ਮੈਂ ਤਾਂ ਪਹਿਲਾਂ ਸਾਰਿਆਂ ਨੂੰ ਦੁਸ਼ਹਿਰੇ ਦੀਆਂ ਮੁਬਾਰਕਾਂ ਦੇ ਰਹੀ ਹਾਂ। ਅੱਜ ਦਾ ਤਿਉਹਾਰ ਹੈ, ਸਭ ਨੂੰ ਪਤਾ ਹੈ ਕਿ ਬੁਰਾਈ ਦੇ ਉੱਪਰ ਅੱਛਾਈ ਦੀ ਪ੍ਰਤੀਕ ਹੈ ਇਹ। ਤੇ ਰਾਵਣ ਦਹਨ ਦਾ ਮਤਲਬ ਇਹ ਨਹੀਂ ਹੈ ਕਿ ਅਸੀਂ ਰਾਵਣ ਨੂੰ ਜਲਾਣਾ। ਰਾਵਣ ਨੂੰ ਜਲਾਉਣ ਦੇ ਨਾਲ ਨਾਲ ਤੁਸੀਂ ਆਪਣੇ ਅੰਦਰ ਦੇ ਜੋ ਅਹੰਕਾਰ ਹੈ, ਜੋ ਬੁਰੀਆਂ ਭਾਵਨਾਵਾਂ, ਉਹਨਾਂ ਨੂੰ ਜਲਾਉਂਦਾ ਹੈ। ਬਸ ਇਹੀ ਪੋਜ਼ੀਟਿਵਿਟੀ ਲੈ ਕੇ ਆਪਾਂ ਨੇ ਚੱਲਣਾ ਹੈ ਕਿ ਹਮੇਸ਼ਾ ਆਪਣੀ ਜ਼ਿੰਦਗੀ ਦੇ ਵਿੱਚ ਅੱਛਾਈ ਨੂੰ ਅਹਿਮੀਅਤ ਦਿਓ, ਅਹੰਕਾਰ ਨੂੰ ਛੋੜੋ ਤੇ ਅੱਛੇ ਬਣੋ। ਬਸ ਇਹੀ ਮੇਰਾ ਸਾਰਿਆਂ ਨੂੰ ਮੈਸੇਜ।
ਕੀ ਕਹੋਗੇ ਅੱਜ ਜਿਹੜਾ ਆਯੋਜਨ ਕੀਤਾ ਗਿਆ?
ਮਨੀਸ਼ ਜੀ, ਬਹੁਤ ਵਧੀਆ ਆਯੋਜਨ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਅੱਜ ਨਗਰ ਨਿਵਾਸੀ, ਜ਼ਿਲ੍ਹਾ malerkotla ਤੋਂ ਆਈ ਹੋਈ ਸੰਗਤ ਇੱਥੇ ਪਹੁੰਚੀ ਹੈ। ਆਲੇ ਦੁਆਲੇ ਦੇ ਏਰੀਆ ਤੋਂ ਇੱਥੇ ਲੋਕ ਪਹੁੰਚੇ ਨੇ। ਪੈਰ ਧਰਨ ਨੂੰ ਥਾਂ ਨਹੀਂ ਹੈ। ਤੁਸੀਂ ਦੇਖ ਸਕਦੇ ਹੋ ਸਾਰਾ ਪਾਰਕ ਭਰਿਆ ਹੋਇਆ ਔਰ ਆਲੇ ਦੁਆਲੇ ਜੇ ਦੇਖੋਗੇ ਤਾਂ ਛੱਤਾਂ ਤੇ ਵੀ ਲੋਕ ਘਰਾਂ ਦੇ ਵਿੱਚ ਖੜੇ ਨੇ ਔਰ ਜਿੰਨੀ ਗਿਣਤੀ ਅੰਦਰ ਹੈ ਇੰਨੀ ਗਿਣਤੀ ਦੇਖੋ ਬਾਹਰ ਵੀ ਹੈ। ਬਹੁਤ ਵਧੀਆ ਆਯੋਜਨ, ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ। ਸ਼੍ਰੀ ਲక్ష్ਮੀ ਨਾਰਾਇਣ ਮੰਦਿਰ ਕਮੇਟੀ ਦੀ ਸਮੁੱਚੀ ਟੀਮ ਦਾ ਬੜਾ ਧੰਨਵਾਦ ਹੈ। Somsons ਕਲੋਨੀ ਦਾ ਬੜਾ ਧੰਨਵਾਦ, ਜੋ Somsons ਕਲੋਨੀ ਐਕਸਟੈਂਸ਼ਨ ਦੀ ਕਮੇਟੀ ਹੈ ਉਹਨਾਂ ਦਾ ਬੜਾ ਧੰਨਵਾਦ। ਲక్ష్ਮੀ ਨਾਰਾਇਣ ਮੰਦਿਰ ਕਮੇਟੀ ਦੇ ਪ੍ਰਧਾਨ ਸ਼੍ਰੀ ਰਾਜਕੁਮਾਰ ਅਗਰਵਾਲ ਜੀ ਦਾ ਬੜਾ ਧੰਨਵਾਦ। 14ਵਾਂ ਵਿਸ਼ਾਲ ਆਯੋਜਨ ਅੱਜ ਇਸ ਮੈਦਾਨ ਦੇ ਵਿੱਚ Somsons ਕਲੋਨੀ ਐਕਸਟੈਂਸ਼ਨ ਦੇ ਇਸ ਪਾਰਕ ਦੇ ਵਿੱਚ ਹੋ ਰਿਹਾ ਹੈ। ਬੜਾ ਰੰਗਾਰੰਗ ਕਾਰਜਕ੍ਰਮ।
ਕੀ ਕਹੋਗੇ ਵੀ ਬੱਚਿਆਂ ਵੱਲੋਂ ਇੱਕ ਛੋਟਾ ਜਿਹਾ ਆਯੋਜਨ ਸੁਣਿਆ ਵੀ ਕੀਤਾ ਗਿਆ ਸੀ ਸ਼ੁਰੂ, ਅੱਜ ਬਹੁਤ ਵੱਡਾ ਰੂਪ।
ਹਾਂਜੀ ਹਾਂ, ਮੈਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਦੱਸਣਾ ਚਾਹੁੰਦਾ ਕਿ ਇੱਕ ਛੋਟਾ ਜਿਹਾ ਰੂਪ ਸੀ ਜਦੋਂ ਇਹ ਕਾਰਜਕ੍ਰਮ ਹੋਇਆ ਸੀਗਾ। 5-7 ਬੱਚਿਆਂ ਨੇ ਮੁਹੱਲੇ ਦੇ ਵਿੱਚ ਦੁਸ਼ਹਿਰਾ ਮਨਾਉਣਾ ਸ਼ੁਰੂ ਕੀਤਾ ਸੀ ਔਰ ਤੁਸੀਂ ਉਹ ਦੇਖ ਸਕਦੇ ਹੋ ਕਿ 14 ਸਾਲ ਪਹਿਲਾਂ ਇੱਕ ਛੋਟਾ ਜਿਹਾ ਦੁਸ਼ਹਿਰਾ ਮਨਾਇਆ ਗਿਆ। ਇੱਕ ਰਾਵਣ ਦਾ ਪੁਤਲਾ ਜਿਹੜਾ ਬੱਚਿਆਂ ਨੇ ਆਪ ਬਣਾਇਆ ਸੀਗਾ ਘਰ ਦੇ ਵਿੱਚ ਤਿਆਰ ਕਰਕੇ ਪਟਾਕੇ ਪਾ ਕੇ, ਅੱਜ ਉਹ ਰੂਪ ਦੇਖ ਲਓ ਤੁਸੀਂ ਕਿੱਡਾ ਵਿਸ਼ਾਲ ਰਾਵਣ ਔਰ ਕਿੱਡਾ ਵਿਸ਼ਾਲ ਇਕੱਠ। Somsons ਕਲੋਨੀ ਦੇ ਸਾਰੇ ਬੱਚੇ ਵਧਾਈ ਦੇ ਪਾਤਰ ਨੇ। ਉਹਨਾਂ ਦਾ ਲਾਇਆ ਹੋਇਆ ਬੂਟਾ ਦੇਖੋ ਅੱਜ ਕਿੰਨਾ ਵੱਡਾ ਇਹ ਇੱਕ ਦਰਖਤ ਬਣ ਗਿਆ। ਉਹ ਕਿੰਨਾ ਵੱਡਾ ਵਿਸ਼ਾਲ ਆਯੋਜਨ ਹੋ ਰਿਹਾ ਹੈ। ਸ਼ਹਿਰ ਵਾਸੀ ਵਧਾਈ ਦੇ ਪਾਤਰ ਨੇ ਜੋ ਇੰਨਾ ਅੱਛਾ ਆਯੋਜਨ, ਜੋ ਇਸ ਆਯੋਜਨ ਦੇ ਸਾਖੀ ਬਣਦੇ ਨੇ, ਵੱਡੀ ਗਿਣਤੀ 'ਚ ਇੱਥੇ ਪਹੁੰਚਦੇ ਨੇ। ਤੁਸੀਂ ਦੇਖ ਸਕਦੇ ਹੋ ਮਨੀਸ਼ ਜੀ, ਦੇਖੋ ਅੱਜ ਛੋਟੇ ਬੱਚੇ, ਮਹਿਲਾਵਾਂ, ਬਜ਼ੁਰਗ, ਹਰ ਉਮਰ ਦਾ, ਹਰ ਵਰਗ ਦਾ ਬੰਦਾ ਅੱਜ ਇਸ ਆਯੋਜਨ ਦੇ ਵਿੱਚ ਪਹੁੰਚਿਆ ਹੈ। ਰੌਣਕਾਂ ਲਗਾਈਆਂ ਨੇ ਸਾਰਿਆਂ ਨੇ ਇਸ ਮੇਲੇ ਦੇ ਵਿੱਚ ਪਹੁੰਚ ਕੇ। ਜਿਵੇਂ ਜਿਵੇਂ ਰਾਤ ਦਾ ਹਨੇਰਾ ਪਸਰੀ ਜਾਊਗਾ ਨਾ, ਉਵੇਂ ਉਵੇਂ ਤੁਸੀਂ ਦੇਖੋਗੇ ਕਿ ਜਿਹੜੀ ਲਾਈਟਿੰਗ ਦਾ ਪ੍ਰੋਗਰਾਮ ਹੈ ਉਵੇਂ ਉਵੇਂ ਵੱਧ ਜਚੀ ਜਾਊਗਾ। ਬੜਾ ਸ਼ਾਨਦਾਰ ਪ੍ਰੋਗਰਾਮ।
ਕਿੰਨਵਾਂ ਆਯੋਜਨ ਸੀ ਅੱਜ Somsons ਕਲੋਨੀ ਦੇ ਵਿੱਚ ਔਰ ਦੁਸ਼ਹਿਰਾ?
ਦੇਖੋ ਜੀ, ਜਦੋਂ ਦੀ ਸਾਡੀ ਕਲੋਨੀ ਬਣੀ ਹੈ, ਅਬਾਊਟ 25 ਸਾਲ ਹੋ ਗਏ ਸਾਡਾ ਆਯੋਜਨ ਚੱਲਦੇ ਨੂੰ। ਅੱਜ ਦਾ ਪ੍ਰੋਗਰਾਮ ਤਾਂ ਬਹੁਤ ਸ਼ਾਨਦਾਰ ਰਿਹਾ। ਪ੍ਰੋਗਰਾਮ ਤਾਂ ਵੈਸੇ ਸਾਰੇ ਵਧੀਆ ਹੁੰਦੇ, ਅੱਜ ਦਾ ਪ੍ਰੋਗਰਾਮ ਕੁਝ ਜ਼ਿਆਦਾ ਬਿਹਤਰੀਨ ਸੀ। ਅੱਜ ਜੋ ਰਸ਼ ਸੀ ਬਹੁਤ ਜ਼ਿਆਦਾ ਸੀ, ਅਸੀਂ ਕਹਿ ਸਕਦੇ ਹਾਂ ਕਿ 50,000 ਦੇ ਕਰੀਬ ਲੋਕ ਸੀਗੇ। ਯੈਸ, ਹਾਂ, ਬਹੁਤ ਅੱਛਾ ਪ੍ਰੋਗਰਾਮ ਸੀ।
ਬਹੁਤ ਅੱਛਾ ਪ੍ਰੋਗਰਾਮ।
ਇਹ ਬੈਲੈਂਸਡ ਪ੍ਰੋਗਰਾਮ ਸੀ, ਸਭ ਤਰ੍ਹਾਂ ਦਾ ਪ੍ਰੋਗਰਾਮ ਰੱਖਿਆ ਗਿਆ। ਆਪਣਾ ਰਾਵਣ ਦਹਨ ਦਾ ਪ੍ਰੋਗਰਾਮ ਵੀ ਸੀ, ਉਸ ਤੋਂ ਬਾਅਦ ਡਾਂਡੀਆਂ ਦਾ ਪ੍ਰੋਗਰਾਮ ਹੈ, ਭੰਗੜਾ, ਪੰਜਾਬ ਦੇ ਵਧੀਆ ਸੰਗੀਤ ਆਪਣੇ ਗੀਤਕਾਰ ਵੀ ਉਰੇ ਪਹੁੰਚੇ ਸੀ। ਲੋਕਾਂ ਨੇ ਕਾਫੀ ਲਾਈਕ ਕੀਤਾ ਹੈ। ਅਸੀਂ ਚਾਹੁੰਦੇ ਹਾਂ ਕਿ ਇਸ ਤਰ੍ਹਾਂ ਹੀ ਸਾਡੇ ਸ਼ਹਿਰ ਦੀ ਅਮਨ ਸ਼ਾਂਤੀ ਤੇ ਜਿਵੇਂ ਸਾਡੇ ਸ਼ਹਿਰ ਦਾ ਇੱਕ ਗੁਲਦਸਤਾ ਹੈ, ਉਸ ਤਰ੍ਹਾਂ ਹੀ ਬਣਿਆ ਰਹੇ ਤੇ ਇਸ ਤਰ੍ਹਾਂ ਹੀ ਅਸੀਂ ਸਾਰੇ ਮਿਲ ਜੁਲ ਕੇ ਆਪਸ 'ਚ ਸਾਰੇ ਪ੍ਰੋਗਰਾਮ ਕਰਦੇ ਰਹੀਏ।
आप देख रहे हैं पिछले वर्षों से अत्यधिक, क्योंकि इस बार आरबी जो इंटरटेनमेंट ग्रुप यहाँ पर आया उनके द्वारा बहुत सुंदर ढंग से अलग अलग तरह के भिन्न भिन्न कार्यक्रम दिखाए गए हैं और बहुत सुंदर ढंग से यहाँ पर प्रस्तुति हुई है। उस प्रस्तुति के बाद में जैसे रिवाज है, मर्यादा पुरुषोत्तम भगवान श्री राम अपने भाई लक्ष्मण के सहित में और हनुमान जी के साथ में अब रावण दहन के लिए आ चुके हैं। रावण दहन होगा। रावण दहन अकेला ये नहीं, पूरे भारतवर्ष में होगा। और ये जो बुराई पर अच्छाई की जीत है। अपने मन में एक संकल्प लेकर के यदि हम एक बुराई को त्यागते हैं तो रोजाना ही दशहरा है। मेरा श्री लक्ष्मी नारायण मंदिर के प्रांगण से सभी को यही उपदेश है कि आज जिस प्रकार ये सामूहिक जितनी भी भीड़ यहाँ पर खड़ी है, ये इस चीज़ की गवाह है कि सनातन ऐसी वैदिक पद्धति है, ऐसी संस्कृति है जो सदा ही कमल के फूल की तरह खिली रहती है, अष्टदली रहती है। बहुत सुंदर, बहुत खूबसूरत ढंग से आए हुए पत्रकार भाई साहबों का, समूह समाज का मेरी तरफ से बहुत बहुत धन्यवाद।